ਖੱਤੋਂ ਨਹੀਂ ਲੇ ਲੇ ਕਿ ਨਾ ਅੱਗੇ ਨੂੰ ਤਾਂ ਆਪਣੇ ਬੱਚੇ ਬੱਨੇ ਰਹਿ ਜੇ ਬੰਦੇ ਤੋਂ ਕਿਹਨ ਨਜ਼ਰਬੂਤ ਜੋਕਤ ਸਿਹਾਬ ਕਾਮਦਸ਼ ਕਰ ਰਹੀ ਕਰ ਰਹੀ ਹੈ ਉਹ ਵਧੀਆ ਹੈ ਠੀਕ ਹੈ ਗਲਤ ਦਾ ਸਲਤ ਹੈ ਜੀ ਇਹ ਪੰਜ 2 ਨੰਬਰ ਦੇ ਪਹਿਰੇ ਕਰ ਕੰਮ ਕਰਾਂਗੇ ਉਹ ਤਾਂ ਨਾਜਾਇਜ਼ ਹੈ ਅੱਛੇ ਦੇ ਕਾਲੇ ਤੋਂ ਬੇਮਾਲੀ ਪੰਜਾਬ ਦੀ ਜਵਾਨਾਂ ਵੀ ਕੰਦੀ ਨਾਲ ਖੇਡਦੇ ਹੋ ਜਿਹੜੇ ਉਹ ਕੋਈ ਆਪਣੇ ਆਲੀ ਸ਼ਾਨ ਮਹਿਲ ਜਾਂ ਮਕਾਨ ਬਣਾਉਣ ਇਹ ਰਿਸਪਾਈਨਲ ਨੇ ਤੇ ਕਾਰਵਾਈ ਕੀਤੀ। ਇਹ ਨਾਮ ਹੈ ਭਾਈ ਜੋਟਾ ਵਿਕਰਮ ਸਿੰਘ ਜੀ ਜਿਹੜਾ ਮੁੱਲ ਹੈ ਐਸਾਨੀ ਵਾਲਾ ਜੀ। ਬਨੂਰ ਤੋਂ हां ਜੀ ਕੀ ਅੱਜ ਇਹ ਕਾਰਵਾਈ ਹੋਈ ਹੈ ਕਾਰਵਾਈ ਇਹ ਹੀ ਪਤਾ ਸੀ ਮਤਲਬ ਹੀ ਖਾਦੇ ਪੀਂਦੇ ਦੀ ਲੜਾਈ ਨਹੀਂ ਹੋਣੀ ਐ ਵੀ ਕਰਦੇ ਸੀ ਤੇ ਬਾਈ ਜੀ ਇਹ ਮਹਿਸੂਸ ਕਰਕੇ ਸਾਡੇ ਤੇ ਪਰਚੀ ਪਈ ਹੈ। ਮਤਲਬ ਹੀ ਹਿੰਦੇ ਪੜੇ ਗਏ ਜੀ। ਉਹ ਜਿਹੜੇ ਕਹਿੰਦੇ ਵੀ ਥੋੜਾ ਨਕਸ਼ਾ ਨਹੀਂ ਪਾਸ ਹੋਇਆ ਤੇ ਉਹ ਲੈਟਰ ਆਇਆ 3 ਦਿਨ ਪਹਿਲਾਂ ਉਹ ਮਾਰਾ। ਇਹ ਲੈਟ ਨਹੀਂ ਆਇਆ ਚਲੋ ਵੀ ਅਸੀਂ ਕਹਿੰਦੇ ਵੀ ਜੁਰਮਾਨੇ ਜੁਰਮਾਨੇ ਨਾਲ ਅਸੀਂ ਨਕਸ਼ਾ ਪਾਸ ਕਰਾ ਲੈਂਦੇ ਆ ਬਾਕੀ ਬਦਲ ਹੁਣ ਡੀਸੀ ਵੀ ਲੈ ਕੇ ਗਏ ਥੋੜੇ ਪਰਚੇ ਆਰ ਮੇਰੇ ਵੱਡੇ ਭਰਾ ਕੋਲ ਸਿਰਫ ਤਿੰਨ ਪਰਚੇ ਲਏ ਬਾਕੀ ਦੋਆਂ ਚ ਬੜੀ ਹੋ ਗਏ ਜੀ ਜਿਹੜੀ ਇਹ ਜੋ ਕਾਰਵਾਈ ਹੋਈ ਹੈ ਜੀ ਉਂਝ ਨਸ਼ਾ ਬੰਦੂਰ ਲਗਿਆ ਜਾਂ ਨਗਰ ਕੌਂਸਲ ਜਗ੍ਹਾ ਅਸੀਂ ਤਾਂ ਡੇਢ ਸਾਲ ਹੋ ਹੀ ਕੀਤਾ ਹੀ ਨਹੀਂ ਜੀ 8-8 ਮਹੀਨੇ ਸੈਂਟਰ ਚ ਡਾਊਨ ਚ ਲਾਗੇ ਉਹਦੇ ਵਿੱਚ ਸੀਗੇ ਸੈਟਰ ਸਾਹਿਬ ਜੀ ਉਹਨਾਂ ਨੇ ਉਦੋਂ ਹੀ ਕਿਹਾ ਜਦੋਂ ਬਾਅਦ ਹੁਣ ਸਰ ਜੀ ਜਿਹੜੇ ਤੁਹਾਡੇ ਪਰਚੇ ਆ ਉਹ ਨਸ਼ੇ ਦੇ ਸਬੰਧ ਵਿੱਚ ਨੇ ਸਾਰੇ ਕਿੰਨੇ ਸਮੇਂ ਤੋਂ ਰੋਸ਼ਾ ਕਰਦੇ ਤੁਸੀਂ ਪੰਜ ਸ ਤੇ ਛੱਡੇ ਨੂੰ ਕਿੰਨਾ ਦਮ ਹੋ ਗਿਆ ਜੀ ਤੇ ਇਹ ਜੋ ਤੁਹਾਨੂੰ ਕਾਰਵਾਈ ਹੋਈਆਂ ਤੁਸੀਂ 10 ਵਜੇ ਪੈਸਾ ਸਾਡਾ ਆਇਆ ਸਾਡਾ ਵਾਈਟਮਨੀ ਸਾਡੀ ਰੋਡ ਤੇ ਜਮੀਨ ਹੈ ਜੀ 45 ਲੱਖ ਇੱਕ ਬਾਰ ਆਈ ਵਾਈਟ ਵਾਈ 2.50 ਲੱਖ ਬਾਈ ਲੱਖ ਇੱਕ ਬਾਰ ਆਈ ਹੁਣ 40 ਲੱਖ ਬੰਨ ਵਿਰੇ ਆ ਜੀ 2 ਮਹੀਨੇ ਚ ਡੇਢ ਕਰੋੜ ਵਿਰੇ ਆ ਹਾਂ ਤੁਹਾਨੂੰ ਜੋ ਇਹ ਕਾਰਵਾਈ ਨੂੰ ਤੁਸੀਂ ਸਹੀ ਨਿਸ਼ਾਨਾ ਦਿੱਤਾ ਇਹ ਜਿਹੜੀ ਕਾਰਵਾਈ ਹੋਈ ਹੈ ਜਾਇਜ ਹੈ ਜਾਇਜ ਹੋਣੀ ਚਾਹੀਦੀ ਹੈ ਹੋਣੀ ਚਾਹੀਦੀ ਹੋਣੀ ਕਿਉਂ ਹੋਣੀ ਚਾਹੀਦੀ ਨਸ਼ਾ ਖਤਮ ਹੋਣਾ ਚਾਹੀਦਾ ਵਾ ਇਹ ਨਸ਼ਾ ਰਖਾ ਰਿਹਾ ਲੋਗਾਂ ਦੀ ਨਸ਼ਾ ਵੇਚਦੇ ਨੇ ਨਜ਼ਰ ਵੀ ਸੁਣਾ ਚਾਹੀਦੀ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਉਹ ਤੁਸੀਂ ਉਹਦੇ ਲੈਣ ਕਿੰਨੇ ਸਮੇਂ ਤੋਂ ਜਿਹੜਾ ਨਸ਼ਾ ਵੇਚ ਰਿਹਾ ਸਾਨੂੰ ਇਹ ਨਹੀਂ ਪਤਾ ਕਿਹੜਾ ਕੀ ਕਰਦਾ ਵਾ ਆਪਣੇ ਘਰ ਦਾ ਨਹੀਂ ਪਤਾ ਹੁੰਦਾ ਜੀ ਕਿਸ ਨੂੰ ਕੀ ਕਰਦਾ ਵਾ ਤੇ ਆਮਦਾਰ ਕੰਮਦਾ ਵਾ ਕਿਹੜੀ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਪੰਜਾਬ ਵਿੱਚ ਬਹੁਤ ਵਧੀਆ ਜੀ ਦੇਖੋ ਨਸ਼ਾ ਖਤਮ ਹੋਣਾ ਚਾਹੀਦਾ ਠੀਕ ਹੈ ਨਾ ਅੱਗੇ ਨੂੰ ਆਪਣੇ ਬੱਚੇ ਵੱਧਣੇ ਚਾਹੀਦੇ ਨਸ਼ੇ ਤੋਂ ਠੀਕ ਹੈ ਨਸ਼ੇ ਬ੍ਰੁੱਤ ਜੋ ਪੰਜਾਬ ਕਾਨੂੰਨ ਦਸਤ ਕਰ ਰਹੀ ਕਰ ਰਹੀ ਹੈ ਜੀ ਉਹ ਬਣੀ ਹੈ

ਜਿਨੇ ਚੋ ਪਹਿਲਾ ਐਸਪੈਕਟ ਆ ਜਿਹੜਾ ਪੁਲਿਸ ਦੀ ਬੇਸਿਕ ਰਿਸਪੋਨਸਿਬਿਲਟੀ ਆ ਸਪਲਾਈ ਚੇਨ ਤੋਂ ਨਹੀਂ ਬਾਅਦ ਤੋਂ ਬਾਅਦ ਜਿਹੜੇ ਨਸ਼ਾ ਸਮਗਲਰ ਨੇ ਉਹਨਾਂ ਨੂੰ ਫੜ ਕੇ ਤੇ ਉਹਨਾਂ ਨੂੰ ਅੰਦਰ ਪੇਜ ਬਟ ਉਸ ਤੋਂ ਇਲਾਵਾ ਜਿਹੜੇ ਵੀ ਨਸ਼ਾ ਤਸਕਰਾਂ ਨੇ ਨਸ਼ੇ ਦੇ ਟਾਲੇ ਧੰਦੇ ਨਾਲ ਪੰਜਾਬ ਦੇ យਵਾਨਾਂ ਦੀ ਜ਼ਿੰਦਗੀ ਨੂੰ ਨਸ਼ੇ ਦੇ ਦਲਦਲ ਚ ਤੋਪੇਲਦੇ ਹੋਏ ਕੋਈ ਮਹੰਗੇ ਮਕਾਨ ਘਰ ਕਨ ਨਹੀਂ ਆਂਗ ਨਾਲ ਬਣਾਏ ਹੋਏ ਜਾਂ ਨਜਾਇਜ਼ ਸਾਰੀਆਂ ਜਿਹੜੀਆਂ ਪੰਚਾਇਤੀਆਂ ਸ਼ਾਮਲ ਅੜ ਜ਼ਮੀਨਾਂ ਤੇ ਕੀਤੀਆਂ ਹਨ ਤੇ ਉਹਨਾਂ ਦੇ ਉੱਪਰ ਵੀ ਜਿਹੜੀ ਪੀਲੇ ਪੰਜੇ ਦੀ ਇੱਕ ਕਾਰਵਾਈ ਆ ਉਹ ਬਦਰਸਤੂਰ جاری ਹੈ ਤੇ ਇਹਨੇ ਰਾਹੀਂ ਅਸੀਂ ਸਖਤ ਮੈਸੇਜ ਦੇਣਾ ਚਾਹੁੰਦੇ ਆ ਕਿ ਜੇਕਰ ਨਸ਼ਾ ਇਸ ਮਗਲਰ ਚੋਲਦੇ ਆ ਕਿ ਨਸ਼ੇ ਦੇ ਕਾਲੇ ਕੰਦੇ ਨਾਲ ਪੰਜਾਬ ਦੇ ਯੁਵਾਵਾਂ ਦੀ ਜ਼ਿੰਦਗੀ ਨਾਲ ਖੇਡਦੇ ਹੋਏ ਜਿਹੜੇ ਉਹ ਕੋਈ ਆਪਣੇ ਆਲੀਸ਼ਾਨ ਮਹਿਲਿਆਂ ਮਕਾਨ ਬਣਾਉਣ ਤੇ ਬੜੀ ਸਤਾਈ ਨਾਲ ਇਹਨਾਂ ਤੇ ਕਾਰਵਾਈ ਕੀਤੀ ਜਿਉਂ ਕਿ ਉਸੇ ਲੜੀ ਦੇ ਅੱਜ ਅਸੀਂ ਇੱਥੇ ਬਨੂੜੇੜੀਚ ਆਏ ਆ ਇਹ ਮੋਨ ਲਾਲ ਮੋਨੀ ਤੇ ਸਰਜੀਤ ਦੋ ਭਰਾਵਾਂ ਦਾ ਮਕਾਨ ਆ ਨਾ ਤੇ ਕਈ ਮੁਕੱਦਮੇ ਐਨਡੀਪੀਐਸ ਸਾਹਮਣੇ ਦਰਜ ਨੇ ਤੇ ਬੜੇ ਬਨਾਮ ਹੀ ਨਸ਼ਾ ਕਰਨੇ ਤੇ ਇਹਨਾਂ ਦੀ ਜਿਹੜੀ ਗੈਰ ਕਾਨੂੰਨੀ ਢੰਗ ਨਾਲ ਕੀਤੀ ਹੋਈ ਹੈ ਸਾਰੀ ਆ ਉਹਦੇ ਉੱਪਰ ਜਿਹੜਾ ਐਕਸ਼ਨ ਆ ਉਹ ਏਜੰਸੀਆਂ ਨੇ ਕਰਨਾ ਅਸੀਂ ਇਹ ਤੋਂ ਵੀ ਸਪੋਰਟ ਇਹਦੇ ਤੇ ਬਨੂੜ ਤੇ ਰਾਜਪੁਰਾ ਏਰੀਏ ਚ ਪੰਜ ਤੋਂ ਜ਼ਿਆਦਾ ਮਕਦਮੇ ਦਰਜ ਹੋਏ। ਖੈਰੋਂ ਇੰਦੇ ਵੀ ਮਕਦਮੇ ਦਰਜਾ ਮਸ਼ੀਲੇ ਕਸੂਲਾ ਦੇ ਵੀ ਦਰਜਾ ਤੇ ਮੈਂ ਸਾਰੇ ਪਟਿਆਲਾ ਦੇ ਸਿਟੀਆਂ ਨੂੰ ਵੀ ਅਪੀਲ ਕਰਾਂਗਾ ਕਿ ਨਸ਼ਾ ਤਸਕਰਾਂ ਬਾਰੇ ਕੋਈ ਵੀ ਇਨਫੋਰਮੇਸ਼ਨ ਹੋਵੇ ਤੇ ਸੇਫ ਪੰਜਾਬ ਹੈਲਪਲਾਈਨ ਤੇ ਸੰਜੀਕ ਕੀਤੀ ਜਾਵੇ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਕੇ ਫੌਰੀ ਰਿਜ਼ਲਟ ਲਿਆਵਾਂਗੇ। ਨਹੀਂ ਜਗਾਂ ਨੂੰ ਧਿਆਨ ਆਏ ਨਹੀਂ ਪੜੀ ਨਹੀਂ। ਏ ਦੇਖੋ ਜੀ ਜਿਹੜੇ ਬੰਦੇ ਨੇ ਨਸ਼ੇ ਦੇ ਕਾਲੇ ਕਾਰਨਾਮੇ ਕਰਕੇ ਕੋਈ ਆਮਦਨ ਕੀਤੀ ਹੋਣੀ ਤੇ ਆਮਦਨ ਦਾ ਸੋਰਸ ਤੇ ਉਹਦਾ ਨਸ਼ਾ ਵੇਚਣਾ ਹੀ ਹੋਵੇ ਤੇ ਬਾਕੀ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਹ ਬਣਾਈ ਵੀ ਗੈਰਕਾਨੂੰਨੀ ਕੰਮ ਹੈ